ਪਾਰਟੀ 'ਚ ਵੀ ਖਹਿਰਾ ਜਾਂਦਾ ਏ, ਉਹਦਾ ਫੜ ਕੇ ਬੇੜਾ ਬਹਾ ਦਿੰਦਾ। ਐਡਾ ਨੇਸ਼ ਬੰਦਾ ਖਹਿਰਾ, ਐਡਾ ਨੇਸ਼ ਬੰਦਾ ਖਹਿਰਾ, ਇਹਨੇ ਫੜ ਕੇ ਹੁਣ ਕਾਂਗਰਸ ਦਾ ਵੀ ਬੇੜਾ ਬਹਾਤਾ ਏ। ਮੈਂ ਤੁਹਾਡਾ ਮੰਤਰੀ ਬਾਜੇ ਕੇ। ਅੱਜ ਆਪਾਂ ਗੱਲ ਕਰਨੀ ਹੈ ਕੈਪਟਨ ਦੀ ਤੇ ਰੂਸਾ ਦੀ। ਸਾਰੀ ਉਮਰ ਤੂੰ ਸਾਢੇ ਚਾਰ ਸਾਲ ਤੂੰ ਰੂਸਾ ਨੂੰ ਫਲ ਖਵਾਉਂਦਾ ਤੇਰੀ ਲੰਘ ਗਈ ਏ। ਨਾ ਤੂੰ ਪੰਜਾਬ 'ਚ ਚਿੱਟਾ ਖਤਮ ਕੀਤਾ। ਗੁਟਕਾ ਸਾਹਿਬ ਦੀ ਤੂੰ ਸਹੁੰ ਖਾ ਕੇ ਤੂੰ ਕਹਤਾ ਮੈਂ ਪੰਜਾਬ 'ਚ ਚੌਂ ਹਫ਼ਤਿਆਂ ਹੀ ਨਸ਼ਾ ਬੰਦ ਕਰ ਦਿਆਂਗਾ। ਜਵਾਨੀ ਨਸ਼ੇ ਨਾਲ ਗਲ ਗਈ ਏ। ਕਾਨਫਰੰਸ ਤੇ ਗੱਲਾਂ ਕਰਨ, ਹੈਲੋ ਬੇਟਾ ਜੀ ਸਤਿ ਸ੍ਰੀ ਅਕਾਲ। ਘਰੋਂ ਤੂੰ ਬਾਹਰ ਨਹੀਂ ਨਿਕਲਦਾ, ਘੋਰਨੇ 'ਚ ਬੈਠਾ ਕਾਨਫਰੰਸਾਂ ਤੇ ਚਾਹ ਕਹਿ ਦੇਣਾ ਮੈਂ ਹੁਣ ਬਚਕਣਾ ਨਹੀਂ ਕਿਸੇ ਨੂੰ ਵੀ, ਮੈਂ ਬੜਾ ਗਰਮ ਆ। ਤੂੰ ਸਾਰੀ ਉਮਰ ਐ ਕਰਦਾ ਟੱਪ ਗਈ, ਸਾਢੇ ਚਾਰ ਸਾਲ ਕੀਤਾ ਹੀ ਕੋਈ ਚੱਜ ਦਾ ਕੰਮ। ਹੁਣ ਤੂੰ ਰੋਣਾ ਏ, ਹੁਣ ਕਹਿਣਾ ਏ ਪਤਾ ਨਹੀਂ ਮੈਂ ਕੀਤਾ ਹੀ ਨਹੀਂ। ਤੂੰ ਕੁਛ, ਤੂੰ ਤਾਂ ਦੁੱਕੀ ਨਹੀਂ ਕੀਤੀ, ਤੂੰ ਤਾਂ ਫੜ ਕੇ ਪੰਜਾਬ ਦਾ ਬੇੜਾ ਗਰਕ ਕਰਤਾ ਬੇੜਾ। ਅਧਿਆਪਕ ਰੋਂਦੇ ਫਿਰਦੇ, ਟਰੱਕ ਡਰਾਈਵਰ ਰੋਂਦੇ ਫਿਰਦੇ, ਸਾਰਿਆਂ ਦਾ ਫੜ ਕੇ ਤੂੰ ਬੇੜਾ ਬਹਾਤਾ ਏ। ਮੈਂ ਤਾਂ ਕਹਿਣਾ ਕਿ ਬਿੱਟੂ ਹਰੀ ਕਹਿੰਦੇ ਹੁਣ ਤੇਰੇ ਨਾਲ ਲੱਗੇ ਫਿਰਦੇ, ਸਵਾਦ ਤਾਂ ਦੇ ਬਿੱਟੂ ਹਰੀ ਵੀ ਅਸਤੀਫਾ ਦੇਣ, ਜਿੰਨੇ ਤੇਰੇ ਨਾਲ ਲੱਗੇ ਫਿਰਦੇ ਨਾ ਕਿਸੇ ਨਹੀਂ ਅਸਤੀਫਾ ਦੇਣਾ। ਇਹ ਸਭ ਚੌਧਰਾਂ ਦੇ ਤੇ ਅਹੁਦਿਆਂ ਦੇ ਭੁੱਖੇ ਨੇ। ਇਹ ਕਿੱਥੋਂ ਤੇ ਇਨ ਤੂੰ ਦੇਤਾ, ਇਹਨਾਂ ਨਹੀਂ ਦੇਣਾ। ਮੈਂ ਕਹਿਣਾ ਸਵਾਦ ਤਾ ਦੇ, ਥੁੱਕ ਕੇ ਨਾ ਚੱਟੋ। ਮੈਂ ਬਾਈ ਬਿੱਟੂ ਤੈਨੂੰ ਆਹਨਾ ਥੁੱਕ ਕੇ ਨਾ ਚੱਟ, ਅਸਤੀਫਾ ਦੇ। ਜਦੋਂ ਕੈਪਟਨ ਨੇ ਦਿੱਤਾ ਸੀ ਅਸਤੀਫਾ, ਨਾਲ ਦੀ ਨਾਲ ਹੀ ਤੂੰ ਦਿੰਦਾ, ਫਿਰ ਸਵਾਦ ਸੀ। ਟਾਹਰਾਂ ਵੀ ਤੂੰ ਹੀ ਜ਼ਿਆਦੀਆਂ ਮਾਰਨਾ ਤੇ ਮੈਂ ਕੈਪਟਨ ਦੇ ਨਾਲ ਆ, ਮੈਂ ਕੈਪਟਨ ਦੇ ਨਾਲ ਆ, ਟਾਹਰਾਂ ਵੀ ਸਭ ਤੋਂ ਤੇਰੀਆਂ ਹੀ ਜ਼ਿਆਦੀਆਂ ਹੀ। ਐਵੇਂ ਕੋਈ ਕਿਸੇ ਦਾ ਸੱਕਾ ਨਹੀਂ, ਸਭ ਆਪਦੇ ਢਿੱਡਾਂ ਦੇ ਸੱਕੇ ਨੇ। ਤੇ ਭਰਾਓ ਇਹਨਾਂ ਤੋਂ ਬਚੋ, ਕੋਈ ਪਤਾ ਨਹੀਂ ਇਹਨਾਂ ਦੀ ਚਾਲ ਹੋਵੇ ਦੋ ਹਜ਼ਾਰ ਬਾਈ ਚ ਸਰਕਾਰ ਬਣਾਉਣ ਦੀ। ਇਹਨੇ ਕੁਛ ਕੀਤਾ ਨਹੀਂ, ਇਹਨੂੰ ਨਿੰਦੀ ਜਾਓ ਤੇ ਗਾਂਹ ਕੋਈ ਹੋਰ ਨਵਾਂ। ਸਾਰੇ ਇੱਕੇ ਆ, ਸਾਰੇ ਇੱਕੋ ਜਿਹੇ ਆ, ਕੋਈ ਚੱਜਦਾ ਨਹੀਂ। ਸਾਰੀ ਚੋਰਾਂ ਨਾਲ ਕੁੱਤੀ ਰਲੀ, ਕੋਈ ਚੱਜਦਾ ਨਹੀਂ, ਜਿਹਨੂੰ ਕੱਢੋ ਹਾਈ ਮਾੜਾ। ਇਹਨਾਂ ਤੋਂ ਬਚੋ ਭਰਾਓ, ਅਸੀਂ ਤੇ ਭੌਂਕਦੇ ਰਹਿੰਦੇ ਆ, ਇਹਨਾਂ ਤੋਂ ਬਚੋ। ਅਸੀਂ ਕੋਈ ਐਮਐਲਏ ਨਹੀਂ ਬਣਨਾ, ਤੁਹਾਡੇ ਭਰਾ ਪਿੰਡਾਂ ਵਾਲੇ। ਕੋਈ ਸਾਨੂੰ ਅਹੁਦਿਆਂ ਦਾ ਨਹੀਂ ਲਾਲਚ, ਕੋਈ ਸਾਨੂੰ ਕਿਸੇ ਚੀਜ਼ ਦਾ ਲਾਲਚ। ਸਾਨੂੰ ਲਾਲਚ ਏ ਕਿ ਅਸੀਂ ਆਪਦੇ ਬੱਚੇ ਜਿਹੜੇ ਜਿਵੇਂ ਮੇਰਾ ਆਕਾਸ਼ ਏ, ਐਵੇਂ ਸਾਰਿਆਂ ਦੇ ਬੱਚੇ, ਕਿਸੇ ਦਾ ਆਕਾਸ਼ ਕਿਸੇ ਦਾ ਦੀਪ। ਅਸੀਂ ਤੇ ਆਪਦੇ ਬੱਚਿਆਂ ਨੂੰ ਬਚਾਉਣ ਬਦਲੇ ਆਹਨੇ ਆ ਕਿ ਇਹ ਨਸ਼ਾ ਪੰਜਾਬ ਚੋਂ ਖਤਮ ਹੋ ਜੇ। ਇਹ ਕੈਪਟਨ ਨੇ ਤੇ ਨਾ ਕੀਤਾ ਏ ਸਾਢੇ ਚਾਰ ਸਾਲ ਹੁਣ ਤੇ ਸਾਢੇ ਨੌ ਸਾਲ ਹੋ ਗਏ। ਸਾਢੇ ਨੌ ਸਾਲਾਂ ਦੇ ਵਿੱਚ ਇਹਨੇ ਪੰਜਾਬ ਦਾ ਫੜ ਕੇ ਬੇੜਾ ਬਹਾਤਾ, ਜਿਹੜੇ ਦੂਜੇ ਉਹਨਾਂ ਵੀ ਬਹਾ ਦੇਣਾ। ਭਰਾਓ ਬਚੋ। ਇਹ ਹੁਣ ਅਸਤੀਫਾ ਦੇ ਕੇ ਆਂਦਾ ਮੇਰੀ ਬੇਇੱਜ਼ਤੀ ਹੋਈ। ਤੇਰੀ ਬੇਇੱਜ਼ਤੀ ਕਾਹਦੀ ਹੋਈ? ਤੂੰ ਤਾਂ ਹੁਣ ਮੈਂ ਤਾਂ ਕਹਿੰਦਾ ਟਿਕਟੌਕ ਵਾਲੀ ਨਾਲ ਤੂੰ ਵੀਡੀਓ ਪਾਉਣ ਲੱਗ ਪਾ ਤੇ ਨਾ ਨੂਰ ਨਾਲ ਚੁੱਕ ਕੇ ਇੱਕ ਤੂੰ ਨੂਰ ਨਾਲ ਲੱਗ ਪਾ, ਉਧਰੋਂ ਸਾਡੀ ਰੂਸਾ ਆਂਟੀ ਲੱਗ ਪਏ, ਤੂੰ ਨੂਰ ਤਿੰਨੇ ਫੇਮਸ ਟਿਕਟੌਕ। ਕਦੀ ਤੂੰ ਪਹਿਲੀ ਗੱਲ ਤਾਂ ਤੁਸੀਂ ਆਪ ਦੇ ਆਪ ਦਾ ਹੀ ਟਿਕਟੌਕ ਬਣਾ ਲਓ, ਆਪ ਦਾ ਹੀ ਕੋਈ ਬਣਾ ਲਓ ਜੁਗਾੜ, ਉਹਦੇ ਤੇ ਵੀਡੀਓ ਪਾਇਆ ਕਰੋ, ਆਨੰਦ ਲਓ। ਤੁਸੀਂ ਕੀ ਲੈਣਾ?
ਪੰਜਾਬ ਦੇ ਵਿੱਚ ਤਾਂ ਤੁਹਾਨੂੰ ਕਿਸੇ ਵੜਨ ਨਹੀਂ ਦੇਣਾ। ਤੇ ਚੁੱਪ ਕਰਕੇ ਟਿਕਟੌਕ ਤੇ ਵੀਡੀਓ ਪਾਓ ਨੂਰ ਨਾਲ। ਨਾ ਤੁਸੀਂ ਨੂਰ ਨੂੰ ਦੇਤਾ, ਉਹ ਦੇਤਾ ਦੇਤਾ। ਕਿਸੇ ਸਿੱਖ ਬੱਚੇ ਨੂੰ ਅਜੇ ਤੱਕ ਕੋਈ ਦਿੱਤਾ ਜੇ ਨੌਕਰੀ? ਸਿੱਖਾਂ ਦੇ ਬੱਚੇ ਨਿੱਕੇ ਨਿੱਕੇ ਗਾਤਰੇ ਪਾਏ ਕਦੀ ਦਿੱਤਾ? ਕੱਲੀ ਟਿਕਟੌਕ ਵਾਲੀ ਨੂਰ, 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 ਬਸ ਆਹ ਕੰਮ ਹੈਗਾ ਆਪਣੇ ਕੋਲੇ। ਮੈਂ ਤਾਂ ਕਹਿੰਦਾ ਭਰਾਓ, ਇਹਨਾਂ ਤੋਂ ਬਚੋ, ਹੱਥ ਜੋੜ ਕੇ ਬੇਨਤੀ ਕਰਨਾ, ਆਹ ਫੜੋ, ਆਹ ਇਹਨਾਂ ਤੋਂ ਬਚੋ। ਕਸਮ ਲੱਗੇ ਮਹਾਰਾਜ ਦੀ, ਆਪਾਂ ਇੱਧਰ ਵੇਖੋ, ਆ ਫਸਲ 'ਚ ਖੜੇ ਆ, ਦਿਲੋਂ ਆਣੇ ਕਿ ਇਹਨਾਂ ਤੋਂ ਬਚੋ। ਅਸੀਂ ਆਪਦੇ ਆਈ ਆਣੇ, ਆਪਾਂ ਆਪਦੇ ਬੱਚੇ ਸਾਰੇ ਬਾਹਰ ਭੱਜੇ ਜਾਂਦੇ ਆ ਤੇ ਆਪਾਂ ਆਪਦੇ ਬੱਚਿਆਂ ਦੇ ਸੋਹਣੇ ਪੰਜਾਬ 'ਚ ਆਪਣੀ ਆ ਵੇਖੋ ਹੀਰੇ ਵਰਗੀਆਂ ਫਸਲਾਂ ਫੜ ਕੇ ਇਹਨਾਂ ਡੰਡ ਲਾਤੀ, ਬਿੱਲ ਇਹਨਾਂ ਨੇ ਲਾਗੂ ਕੀਤੇ, ਆਪਣਾ ਫੜ ਕੇ ਇਹਨਾਂ ਬੇੜਾ ਬਹਾਤਾ। ਇਹਨਾਂ ਤੋਂ ਬਚੋ, ਇਹਨਾਂ ਤੋਂ ਬਚੋ। ਤੇ ਬਿੱਟੂ ਨੂੰ ਮੈਂ ਬਾਈ ਨੂੰ ਫਿਰ ਕਹਿਣਾ, ਹੁਣ ਥੁੱਕ ਕੇ ਨਾ ਚੱਟੀ, ਅਸਤੀਫਾ ਦੇ, ਸਵਾਲ ਦਿੱਤਾ ਦੇ। ਜੇ ਤੂੰ ਕੈਪਟਨ ਦਾ ਐਡਾ ਹੀ ਬੇਲੀ ਹੈ, ਸਾਰੇ ਵਿਧਾਇਕ ਅਸਤੀਫਾ ਦੇ ਦਿਓ। ਹਾਂ, ਦੂਜੇ ਨੰਬਰ ਤੇ ਜੇ ਭਾਜਪਾ ਦੇ ਵਿੱਚ ਚਲਾ ਗਿਆ, ਜਿਹੜੀ ਇਹਦੀ ਰਹਿੰਦੀ ਖੁੰਦੀ ਇੱਜ਼ਤ ਉਹ ਵੀ ਗਵੀਚ ਜਾਣੀ ਹੈ। ਜੇ ਭਾਜਪਾ ਚਲਾ ਗਿਆ, ਭਾਜਪਾ ਨੂੰ ਤਾਂ ਪੰਜਾਬ 'ਚ ਵੜਨ ਨਹੀਂ ਕਿਸੇ ਨੇ ਦੇਣਾ। ਹਾਂ, ਤੇ ਜਾਏਗਾ ਕਿਸੇ 'ਚ ਹੈਗਾ, ਚਾਹੇ ਭਾਜਪਾ 'ਚ ਚਾਹੇ ਅਕਾਲੀ ਦਲ 'ਚ, ਜਾਏਗਾ ਕਿਸੇ 'ਚ ਪੱਕਾ। ਇਹਨਾਂ ਤੋਂ ਆਪਦੀਆਂ ਅਹੁਦੇਦਾਰੀਆਂ ਨਹੀਂ ਛੱਡੀਆਂ ਜਾਂਦੀਆਂ, ਨਹੀਂ ਛੱਡੀਆਂ ਜਾਂਦੀਆਂ। ਪਾਰਟੀ 'ਚ ਵੀ ਖਹਿਰਾ ਜਾਂਦਾ ਏ, ਉਹਦਾ ਫੜ ਕੇ ਬੇੜਾ ਬਹਾ ਦਿੰਦਾ। ਐਡਾ ਨੇਸ਼ ਬੰਦਾ ਖਹਿਰਾ, ਐਡਾ ਨੇਸ਼ ਬੰਦਾ ਖਹਿਰਾ, ਇਹਨੇ ਫੜ ਕੇ ਹੁਣ ਕਾਂਗਰਸ ਦਾ ਵੀ ਬੇੜਾ ਬਹਾਤਾ ਏ। ਮੈਂ ਤੁਹਾਡਾ ਮੰਤਰੀ ਬਾਜੇ ਕੇ, ਅੱਜ ਆਪਾਂ ਗੱਲ ਕਰਨੀ ਹੈ ਕੈਪਟਨ ਦੀ ਤੇ ਰੂਸਾ ਦੀ। ਸਾਰੀ ਉਮਰ ਤੂੰ ਸਾਢੇ ਚਾਰ ਸਾਲ ਤੂੰ ਰੂਸਾ ਨੂੰ ਫਲ ਖਵਾਉਂਦਾ ਤੇਰੀ ਲੰਘ ਗਈ ਏ। ਨਾ ਤੂੰ ਪੰਜਾਬ 'ਚ ਚਿੱਟਾ ਖਤਮ ਕੀਤਾ, ਗੁਟਕਾ ਸਾਹਿਬ ਦੀ ਤੂੰ ਸਹੁੰ ਖਾ ਕੇ ਤੂੰ ਕਹਤਾ ਮੈਂ ਪੰਜਾਬ 'ਚ ਚੌਂ ਹਫ਼ਤਿਆਂ ਹੀ ਨਸ਼ਾ ਬੰਦ ਕਰ ਦਿਆਂਗਾ। ਜਵਾਨੀ ਨਸ਼ੇ ਨਾਲ ਗਲ ਗਈ ਏ। ਕਾਨਫਰੰਸ ਦੇ ਗੱਲਾਂ ਕਰਨ, ਹੈਲੋ ਬੇਟਾ ਜੀ ਸਤਿ ਸ੍ਰੀ ਅਕਾਲ। ਘਰੋਂ ਤੂੰ ਬਾਹਰ ਨਹੀਂ ਨਿਕਲਦਾ, ਘੋਰਨੇ 'ਚ ਬੈਠਾ ਕਾਨਫਰੰਸਾਂ ਤੇ ਚਾਹ ਕਹਿ ਦੇਣਾ ਮੈਂ ਹੁਣ ਬਚਕਣਾ ਨਹੀਂ ਕਿਸੇ ਨੂੰ ਵੀ, ਮੈਂ ਬੜਾ ਗਰਮ ਆ। ਤੂੰ ਸਾਰੀ ਉਮਰ ਐ ਕਰਦਾ ਟੱਪ ਗਈ, ਸਾਢੇ ਚਾਰ ਸਾਲ ਕੀਤਾ ਹੀ ਕੋਈ ਚੱਜ ਦਾ ਕੰਮ। ਹੁਣ ਤੂੰ ਰੋਣਾ ਏ, ਹੁਣ ਕਹਿਣਾ ਏ ਪਤਾ ਨਹੀਂ ਮੈਂ ਕੀਤਾ ਹੀ ਨਹੀਂ ਤੂੰ ਕੁਛ। ਤੂੰ ਤਾਂ ਦੁੱਕੀ ਨਹੀਂ ਕੀਤੀ, ਤੂੰ ਤਾਂ ਫੜ ਕੇ ਪੰਜਾਬ ਦਾ ਬੇੜਾ ਗਰਕ ਕਰਤਾ, ਬੇੜਾ। ਅਧਿਆਪਕ ਰੋਂਦੇ ਫਿਰਦੇ, ਟਰੱਕ ਡਰਾਈਵਰ ਰੋਂਦੇ ਫਿਰਦੇ, ਸਾਰਿਆਂ ਦਾ ਫੜ ਕੇ ਤੂੰ ਬੇੜਾ ਬਹਾਤਾ ਏ। ਮੈਂ ਤਾਂ ਕਹਿਣਾ ਕਿ ਬਿੱਟੂ ਹਰੀ ਕਹਿੰਦੇ ਹੁਣ ਤੇਰੇ ਨਾਲ ਲੱਗੇ ਫਿਰਦੇ, ਸਵਾਦ ਤੇ ਤਾ ਦੇ, ਬਿੱਟੂ ਹਰੀ ਵੀ ਅਸਤੀਫਾ ਦੇਣ। ਜਿੰਨੇ ਤੇਰੇ ਨਾਲ ਲੱਗੇ ਫਿਰਦੇ ਨਾ ਕਿਸੇ ਨਹੀਂ ਅਸਤੀਫਾ ਦੇਣਾ। ਇਹ ਸਭ ਚੌਧਰਾਂ ਦੇ ਤੇ ਅਹੁਦਿਆਂ ਦੇ ਭੁੱਖੇ ਨੇ। ਇਹ ਕਿੱਥੋਂ ਤੇ ਇਨ ਤੂੰ ਦੇਤਾ, ਇਹਨਾਂ ਨਹੀਂ ਦੇਣਾ।